ਕੀ ਫੇਲੀਅਰ ਦਾ ਇਹ ਵੀ ਬਹੁਤ ਵੱਡਾ ਰੀਜ਼ਨ ਹੈ ਕਿ ਜਿਹੜਾ ਵੀ ਆਪਣੇ ਸਾਹਮਣੇ ਪੇਪਰ ਆਉਂਦਾ, ਆਪਾਂ ਉਸ ਦੀ ਹੀ ਤਿਆਰੀ ਕਰਨੀ ਸ਼ੁਰੂ ਕਰ ਦਿੰਦੇ ਹਾਂ ਤੇ ਉਸ ਨੂੰ ਆਪਾਂ ਅਟੈਂਪਟ ਕਰਦੇ ਹਾਂ? ਮਤਲਬ paper S S C C G L ਦਾ ਆ ਗਿਆ, ਬੈਂਕ ਪੀਓ ਦਾ ਆ ਗਿਆ, patwari ਦਾ ਆ ਗਿਆ, Excise ਇੰਸਪੈਕਟਰ ਤੇ ਟੈਕਨੀਕਲ ਪੇਪਰ ਸਟਾਰਟ ਹੋ ਗਏ ਵਿੱਚ ਹੀ, ਮੰਨ ਲਓ ਪੀਐਸ ਟੈਟ ਦਾ ਪੇਪਰ ਆ ਗਿਆ। ਮਤਲਬ ਕੀ ਹੈ, ਇਸ ਟਾਈਮ ਤੇ ਚੱਲ ਕੀ ਰਿਹਾ ਹੈ ਕਿ ਸਟੂਡੈਂਟ ਦੀ ਲਾਈਫ ਦੇ ਵਿੱਚ ਜਿਹੜਾ ਵੀ ਪੇਪਰ ਆਉਂਦਾ, ਕੋਈ ਵੀ ਨੋਟੀਫਿਕੇਸ਼ਨ ਆਉਂਦੀ ਹੈ, ਤਾਂ ਉਹਦਾ ਮਾਈਂਡ ਡਬਲ ਮਾਈਂਡ ਹੋ ਜਾਂਦਾ। ਉਸ ਟਾਈਮ ਤੇ ਉਹ ਸੋਚਣਾ ਸਟਾਰਟ ਕਰਦਾ ਕਿ ਇਹ ਵਾਲਾ ਵੀ ਪੇਪਰ ਚਲੋ ਆਪਾਂ ਭਰ ਹੀ ਦਿੰਦੇ ਹਾਂ, ਇਹ ਵੀ ਆਪਾਂ ਫਾਰਮ ਨੂੰ ਫਿਲ ਕਰ ਦਿੰਦੇ ਹਾਂ, ਇਹ ਵੀ ਆਪਾਂ ਦੇ ਹੀ ਆਵਾਂਗੇ, ਇਹ ਵੀ ਆਪਣਾ ਕੁਆਲੀਫਾਈ ਹੋ ਸਕਦਾ। ਤਾਂ ਇਹ ਸਾਰੀ ਜਿਹੜੀ ਪ੍ਰੋਬਲਮ ਹੈਗੀ ਹੈ, ਇਸ ਬਾਰੇ ਅੱਜ ਆਪਾਂ ਡਿਟੇਲਸ ਦੇ ਵਿੱਚ ਸਮਝਾਂਗੇ ਕੀ ਸਹੀ ਹੈ, ਕੀ ਗਲਤ ਹੈ। ਮਤਲਬ ਆਉਣ ਵਾਲੇ ਟਾਈਮ ਤੇ ਆਪਾਂ ਨੂੰ ਕੀ ਆਪਣੀ ਅਪਰੋਚ ਰੱਖਣੀ ਚਾਹੀਦੀ ਹੈ, ਇਹਨੂੰ ਆਪਾਂ ਡਿਟੇਲਸ ਦੇ ਵਿੱਚ ਸਮਝਾਂਗੇ। ਤਾਂ ਵੀਡੀਓ ਦੇ ਵਿੱਚ ਲਾਸਟ ਤੱਕ ਬਣੇ ਰਹੋ, ਫਿਰ ਜਾ ਕੇ ਹੀ ਤੁਹਾਨੂੰ ਪਤਾ ਲੱਗੇਗਾ ਵੀ ਤੁਹਾਡੇ ਲਈ ਕੀ ਸਹੀ ਹੈ। ਠੀਕ ਹੈ ਜੀ। ਤਾਂ ਦੇਖੋ, ਸਭ ਤੋਂ ਪਹਿਲਾਂ ਆਪਾਂ ਥੋੜ੍ਹਾ ਜਿਹਾ ਦੇਖਦੇ ਹਾਂ ਵੀ ਜੇ ਦੋ ਹਜ਼ਾਰ ਛੱਬੀ ਦੀ ਹੀ ਆਪਾਂ ਗੱਲ ਕਰੀਏ ਤਾਂ ਆਪਣੇ ਸਾਹਮਣੇ ਕੀ ਕੀ ਹੈ। ਦੇਖੋ, ਨੋ ਡਾਊਟ ਕਾਫੀ ਸਾਰੇ ਸਟੂਡੈਂਟਸ ਤਾਂ ਇਸ ਟਾਈਮ ਤੇ ਪੀਸੀਐਸ ਮੇਨਸ ਦੀ ਪ੍ਰੈਪਰੇਸ਼ਨ ਵੀ ਕਰ ਰਹੇ ਨੇ। ਹੁਣ ਉਹਨਾਂ ਚੋਂ ਹੀ ਬਹੁਤ ਸਾਰੇ ਸਟੂਡੈਂਟਸ ਨੇ Excise ਇੰਸਪੈਕਟਰ ਦਾ ਵੀ ਪੇਪਰ ਦੇਣਾ। Then ਜੇ ਆਪਾਂ ਗੱਲ ਕਰੀਏ ਜਿਹੜੇ ਪੀਸੀਐਸ ਮੇਨਸ ਦੀ ਤਿਆਰੀ ਨਹੀਂ ਵੀ ਕਰਦੇ, ਤਾਂ ਉਹਨਾਂ ਚੋਂ ਵੀ ਸਾਰੇ ਸਟੂਡੈਂਟਸ ਚਾਹੁੰਦੇ ਨੇ ਵੀ ਅਸੀਂ Excise ਇੰਸਪੈਕਟਰ ਦਾ ਵੀ ਪੇਪਰ ਦੇ ਦਈਏ, patwari ਦਾ ਵੀ ਪੇਪਰ ਦੇ ਦਈਏ, then group D ਦਾ ਵੀ ਪੇਪਰ ਦੇ ਦਈਏ, ਉਸ ਤੋਂ ਬਾਅਦ ਕੋਆਪਰੇਟਿਵ ਇੰਸਪੈਕਟਰ ਦਾ ਪੇਪਰ ਆਉਣਾ ਤੇ ਹੋਰ ਪੇਪਰ ਨੇ। ਹੁਣ ਇਹਦੇ ਨਾਲ ਨਾਲ ਪੀਐਸ ਟੈਟ ਵਰਗੇ ਜਾਂ ਟੈਕਨੀਕਲ ਹੋਰ ਪੇਪਰ, ਜਿਵੇਂ ਜੇਈ ਵਰਗੇ ਪੇਪਰ ਆ ਰਹੇ ਨੇ ਤੇ ਹੋਰ ਵੀ ਪੇਪਰ ਨੇ, ਟੈਕਨੀਕਲ ਪੇਪਰਸ ਆਪਾਂ ਕਹਿ ਦਿੰਦੇ ਹਾਂ, ਤਾਂ ਸਾਰੇ ਤੁਸੀਂ ਸਮਝਦੇ ਹੋ ਵੀ ਟੈਕਨੀਕਲ ਪੇਪਰਸ ਕਿਹੜੇ ਕਿਹੜੇ ਹੁੰਦੇ ਨੇ। ਸਿਮਿਲਰਲੀ Punjab Police ਦੇ ਵੀ ਪੇਪਰ ਨੇ, ਉਹ ਵੀ ਨਾਲ ਨਾਲ ਨੇ। Then bank ਪੀਓ ਹੋ ਗਿਆ, S S C C G L and all ਹੋ ਗਿਆ, ਐਸਐਸਸੀ ਦੇ ਸਾਰੇ ਪੇਪਰ ਹੋ ਗਏ, ਵਿੱਚ ਹੀ ਰੇਲਵੇ ਦਾ ਵੀ ਪੇਪਰ ਆਇਆ ਹੋਇਆ, ਰੇਲਵੇ ਦਾ ਵੀ ਪੇਪਰ ਹੈ। ਠੀਕ ਹੈ ਜੀ। ਹੁਣ ਦੇਖੋ, ਮੈਂ ਤੁਹਾਨੂੰ ਕਹਿਣਾ ਕੀ ਚਾਹੁੰਦਾ, ਸਿੰਪਲ ਜਿਹੀ ਚੀਜ਼ ਹੈ, ਧਿਆਨ ਨਾਲ ਸਮਝੋ। ਹੋਰ ਵੀ ਬਹੁਤ ਨੇ ਜਿਹੜੇ ਕਿ ਅਪਕਮਿੰਗ ਐਗਜ਼ਾਮਸ ਨੇ, ਠੀਕ ਹੈ। ਬਹੁਤ ਸਾਰੇ ਸਟੂਡੈਂਟਸ ਇਸ ਤਰ੍ਹਾਂ ਦੇ ਵੀ ਹੋਣਗੇ ਜਿਨ੍ਹਾਂ ਨੇ ਇਹ ਸਾਰੇ ਵੀ ਪੇਪਰ ਦੇਣੇ ਹੋਣਗੇ ਜਾਂ ਇਹਨਾਂ ਚੋਂ ਕਾਫੀ ਦੇਣੇ ਹੋਣਗੇ ਤੇ ਹੋਰ ਵੀ ਦੇਣੇ ਹੋਣਗੇ। ਹੁਣ ਇੱਕ ਨਾ ਬੇਸਿਕ ਚੀਜ਼ ਸਮਝੋ। ਦੇਖੋ, ਬੇਸਿਕ ਚੀਜ਼ ਕੀ ਹੈਗੀ ਹੈ? ਬੇਸਿਕ ਚੀਜ਼ ਸਿੰਪਲ ਇਹੀ ਹੈ ਕਿ syllabus plus latest ਉਹਦਾ ਜੋ ਪੈਟਰਨ ਚੱਲ ਰਿਹਾ ਪੇਪਰ ਦਾ, ਲੇਟੈਸਟ ਪੈਟਰਨ ਚੱਲ ਰਿਹਾ ਪੇਪਰ ਦਾ। ਉਸ ਤੋਂ ਵੀ ਜ਼ਿਆਦਾ ਇੰਪੋਰਟੈਂਟ ਚੀਜ਼ ਤੁਹਾਡੇ ਲਈ ਕੀ ਹੈ? ਤੁਹਾਡੇ ਲਈ ਇਹੀ ਹੈ ਕਿ ਤੁਹਾਡੀ ਰਿਕੁਆਇਰਮੈਂਟ ਕੀ ਹੈ, ਤੁਸੀਂ ਇਸ ਟਾਈਮ ਤੇ ਕਿੱਥੇ ਸਸਟੇਨ ਕਰ ਰਹੇ ਹੋ, ਕਿੱਥੇ ਐਗਜ਼ਿਸਟ ਕਰ ਰਹੇ ਹੋ। ਤੁਸੀਂ ਕੀ ਆਲਰੇਡੀ ਕੋਈ ਜੌਬ ਲੈ ਚੁੱਕੇ ਹੋ ਜਾਂ ਫਿਰ ਤੁਸੀਂ ਜਿਹੜਾ ਹੈਗਾ ਆਪਣੀ ਫਰਸਟ ਜੌਬ ਦੇ ਲਈ ਹੀ ਹੈਗਾ ਪ੍ਰੈਪਰੇਸ਼ਨ ਕਰ ਰਹੇ ਹੋ। ਤਾਂ ਇਹ ਫੈਕਟਰਸ ਬਹੁਤ ਜ਼ਿਆਦਾ ਮੈਟਰ ਕਰਦੇ ਨੇ ਵੀ ਤੁਹਾਡੀ ਕੀ ਇਸ ਟਾਈਮ ਤੇ ਸਿਚੁਏਸ਼ਨ ਹੈ। ਦੇਖੋ, ਇਹਨੂੰ ਵੀ ਜੇ ਆਪਾਂ ਵਨ ਬਾਈ ਵਨ ਕਰੀਏ, ਸਭ ਤੋਂ ਪਹਿਲਾਂ ਆਪਾਂ ਗੱਲ ਕਰਾਂਗੇ ਜਿਹੜੇ ਮੈਕਸਿਮਮ ਸਟੂਡੈਂਟਸ ਨੇ, ਉਹ ਇਹੀ ਨੇ ਕਿ ਬਸ ਉਹਨਾਂ ਦੀ ਇੱਕ ਜੌਬ ਦੀ ਜਿਹੜੀ ਹੈਗੀ ਹੈ ਰਿਕੁਆਇਰਮੈਂਟ, ਉਹ ਚਾਹੁੰਦੇ ਨੇ ਵੀ ਸਾਨੂੰ ਇੱਕ ਜੌਬ ਚਾਹੀਦੀ ਹੈ। ਹੁਣ ਇਹਦੇ ਵਿੱਚ ਵੀ ਅੱਗੇ ਦੋ, ਦੇਖੋ ਅੱਜ ਵੀਡੀਓ ਥੋੜੀ ਲੰਬੀ ਹੋਏਗੀ, ਸਾਰੀਆਂ ਕੰਡੀਸ਼ਨਸ ਲੈ ਕੇ ਆਪਾਂ ਗੱਲ ਕਰਾਂਗੇ, ਤਾਂ ਹੀ ਮੈਂ ਕਹਿ ਰਿਹਾ ਹੋ ਸਕਦਾ ਸਟਾਰਟਿੰਗ ਦੇ ਵਿੱਚ ਤੁਹਾਡੇ ਮਤਲਬ ਦੀ ਗੱਲ ਨਾ ਹੋਵੇ, ਤੁਹਾਡੇ ਮਤਲਬ ਦੀ ਲਾਸਟ ਦੇ ਵਿੱਚ ਹੋਵੇ, ਤਾਂ ਵੀਡੀਓ ਨੂੰ ਇੱਕ ਵਾਰ ਪੂਰਾ ਜ਼ਰੂਰ ਸੁਣ ਲਿਓ, ਤੁਹਾਡੀ ਕੰਡੀਸ਼ਨ ਵੀ ਡਿਸਕਸ ਹੋਏਗੀ, ਠੀਕ ਹੈ। ਤਾਂ ਹੁਣ ਆਪਾਂ ਡਿਸਕਸ ਇਹ ਕਰ ਰਹੇ ਹਾਂ ਕਿ ਜਿਨ੍ਹਾਂ ਕੋਲ ਕੋਈ ਵੀ ਹਲੇ ਜੌਬ ਨਹੀਂ ਹੈ, ਫਸਟ ਜੌਬ ਦੇ ਲਈ ਜਿਹੜਾ ਹੈਗਾ ਐਫਰਟਸ ਲਗਾ ਰਹੇ ਨੇ, ਤਾਂ ਹੋ ਸਕਦਾ ਉਹਨਾਂ ਦਾ ਬੈਕਗ੍ਰਾਉਂਡ ਟੈਕਨੀਕਲ ਹੋਵੇ, ਹੋ ਸਕਦਾ ਉਹਨਾਂ ਦਾ ਬੈਕਗ੍ਰਾਉਂਡ ਨਾਨ ਟੈਕਨੀਕਲ ਹੋਵੇ, ਠੀਕ ਹੈ ਜੀ। ਹੁਣ ਇਹਦੇ ਵਿੱਚ ਦੇਖੋ, ਧਿਆਨ ਨਾਲ ਗੱਲ ਸਮਝੋ, ਆਪਾਂ ਨੂੰ ਇਹ ਚੀਜ਼ ਪਤਾ ਹੀ ਹੈ ਕਿ ਨਾਨ ਟੈਕਨੀਕਲ ਜਿਹੜੀਆਂ ਓਵਰਆਲ ਸੀਟਸ ਨੇ ਉਹ ਬਹੁਤ ਜ਼ਿਆਦਾ ਨੇ, ਮਤਲਬ ਇੱਥੇ ਓਪਰਚੁਨਿਟੀਜ਼ ਬਹੁਤ ਜ਼ਿਆਦਾ ਨੇ ਹਮੇਸ਼ਾ ਤੋਂ। ਜੇ ਔਨ ਐਨ ਐਵਰੇਜ ਹਰ ਸਾਲ ਦੀ ਆਪਾਂ ਗੱਲ ਕਰੀਏ ਤਾਂ ਹਮੇਸ਼ਾ ਨਾਨ ਟੈਕਨੀਕਲ ਸੀਟਸ, ਸਮਝ ਲੈਣਾ ਸਾਰੀ ਜਿੰਨੀਆਂ ਆਪਾਂ ਨੇ ਪੋਸਟਾਂ ਗੱਲ ਕੀਤੀਆਂ ਨਾਨ ਟੈਕਨੀਕਲ ਹੈ, ਜੇਈ ਵਗੈਰਾ ਨੂੰ ਛੱਡ ਕੇ। ਜੇ ਟੈਕਨੀਕਲ ਦੇਖੀਏ ਤਾਂ ਇੱਥੇ ਸੀਟਸ ਥੋੜੀਆਂ ਘੱਟ ਨੇ। ਬਟ ਹੁਣ ਆਪਾਂ ਗੱਲ ਕਰੀਏ ਦੋ ਹਜ਼ਾਰ ਛੱਬੀ ਦੀ, ਦੋ ਹਜ਼ਾਰ ਛੱਬੀ ਦੇ ਵਿੱਚ ਕੀ ਚੀਜ਼ ਹੈ? ਦੋ ਹਜ਼ਾਰ ਛੱਬੀ ਦੇ ਵਿੱਚ ਆਪਾਂ ਨੂੰ ਇਹ ਚੀਜ਼ ਪਤਾ ਵੀ ਮਾਸਟਰ ਕੈਡਰ ਹੋ ਗਿਆ, then JE and all ਆਪਾਂ ਗੱਲ ਕਰੀਏ, ਉਸ ਤੋਂ ਬਾਅਦ ਜਿਹੜਾ ਹੈਗਾ ਜੀ ਪੀਐਸ ਟੈਟ ਹੋ ਗਿਆ, ਤਾਂ ਟੈਕਨੀਕਲ ਵੀ ਬਹੁਤ ਪੋਸਟਾਂ ਆਉਣੀਆਂ ਨੇ, ਕਾਫੀ ਸਾਲਾਂ ਬਾਅਦ ਕਹਿ ਸਕਦੇ ਹਾਂ ਵੀ ਬਹੁਤ ਪੋਸਟਾਂ ਆਉਣੀਆਂ ਨੇ। ਤਾਂ ਇਸ ਵਾਰ ਜੇ ਆਪਾਂ ਨੰਬਰ ਆਫ ਪੋਸਟ ਗੱਲ ਕਰੀਏ ਤਾਂ ਟੈਕਨੀਕਲ ਵੀ ਬਹੁਤ ਨੇ ਦੋ ਹਜ਼ਾਰ ਛੱਬੀ ਦੇ ਵਿੱਚ। ਐਕਚੁਅਲ 'ਚ ਪ੍ਰੋਬਲਮ ਹੀ ਤਾਂ ਹੀ ਹੋਈ ਹੈ। ਨਾਨ ਟੈਕਨੀਕਲ ਤਾਂ ਚਲੋ ਆਬਵੀਅਸਲੀ ਪਹਿਲਾਂ ਜਿੰਨੀਆਂ ਜਾਂ ਪਹਿਲਾਂ ਨਾਲੋਂ ਵੀ ਜ਼ਿਆਦਾ ਹੀ ਨੇ, ਮਤਲਬ no doubt number of seats ਇੱਧਰ ਹੀ ਜ਼ਿਆਦਾ ਰਹਿਣਗੀਆਂ, ਪਰ ਕਿਉਂਕਿ ਟੈਕਨੀਕਲ ਵੀ ਜ਼ਿਆਦਾ ਨੇ ਤਾਂ ਕਨਫਿਊਜ਼ਨ ਹੈ, ਤਾਂ ਪ੍ਰੋਬਲਮ ਹੈ। ਹੁਣ ਇੱਥੇ ਗੱਲ ਸਮਝੋ ਧਿਆਨ ਨਾਲ। ਦੇਖੋ, ਇੱਥੇ ਮੈਂ ਤੁਹਾਨੂੰ ਸਿੰਪਲੀ ਇਹ ਕਹਾਂਗਾ ਕਿ ਸਟੂਡੈਂਟਸ ਨੂੰ ਪਤਾ ਹੁੰਦਾ ਹੈ ਵੀ ਉਹਦਾ ਟੈਕਨੀਕਲ ਪਾਰਟ ਕਿੰਨਾ ਕੁ ਸਟਰੋਂਗ ਹੈ, ਉਸਨੇ ਜਦੋਂ ਗ੍ਰੈਜੂਏਸ਼ਨ ਕੀਤੀ ਹੈ ਤਾਂ ਕਿੰਨਾ ਕੁ ਪੜ੍ਹਿਆ, ਉਸ ਤੋਂ ਬਾਅਦ ਉਹ ਕਿੰਨਾ ਕੁ ਸੀਰੀਅਸਲੀ ਉਹਦੇ ਬਾਰੇ ਪੜ੍ਹ ਚੁੱਕਿਆ। ਤਾਂ ਜੇ ਤਾਂ ਤੁਹਾਡਾ ਟੈਕਨੀਕਲ ਪਾਰਟ ਦੇ ਵਿੱਚ ਇੰਟਰਸਟ ਹੈ, ਤੁਹਾਡਾ ਟੈਕਨੀਕਲ ਪਾਰਟ ਸਟਰੋਂਗ ਹੈ, ਤੁਹਾਨੂੰ ਲੱਗਦਾ ਵੀ ਤੁਸੀਂ ਉਸ 'ਚ ਇੰਟਰਸਟ ਜਨਰੇਟ ਕਰ ਸਕਦੇ ਹੋ, ਜੇ ਤੁਹਾਨੂੰ ਸਹੀ ਗਾਈਡੈਂਸ ਮਿਲ ਜੇ, ਸਹੀ ਕੰਟੈਂਟ ਮਿਲ ਜੇ, ਤੁਸੀਂ ਉਹ ਪੜ੍ਹ ਸਕਦੇ ਹੋ, ਜੇ ਤੁਹਾਨੂੰ ਇਹ ਚੀਜ਼ ਲੱਗਦੀ ਹੈ, ਤਾਂ ਮੈਂ ਤੁਹਾਨੂੰ ਸਿੰਪਲੀ ਕਹਾਂਗਾ ਤੁਸੀਂ ਪ੍ਰੈਫਰੈਂਸ ਤੇ ਟੈਕਨੀਕਲ ਦੀ ਹੀ ਤਿਆਰੀ ਕਰੋ। ਫਿਰ ਤੁਹਾਨੂੰ ਜਿਹੜਾ ਹੈਗਾ ਆਪਣਾ ਦਿਨ ਰਾਤ ਟੈਕਨੀਕਲ ਤੇ ਲਾਣਾ ਚਾਹੀਦਾ। ਇਹਦੇ ਚਾਹੇ ਐਸਐਸਸੀ ਪੇਪਰ ਲੈ ਰਹੀ ਹੈ, ਚਾਹੇ ਆਪਣਾ ਪੀ ਟ੍ਰਿਪਲ ਐਸ ਬੀ ਲੈ ਰਹੀ ਹੈ, ਚਾਹੇ ਪੀਪੀਐਸਸੀ ਲੈ ਰਹੀ ਹੈ, ਚਾਹੇ ਜੋ ਮਰਜ਼ੀ ਲੈ ਰਹੀ ਹੈ ਏਜੰਸੀ, ਤੁਹਾਨੂੰ ਟੈਕਨੀਕਲੀ ਆਪਣਾ ਡ੍ਰੀਮ ਬਣਾ ਲੈਣਾ ਚਾਹੀਦਾ ਹੈ। ਜਲਦੀ ਤੋਂ ਜਲਦੀ ਟੈਕਨੀਕਲ ਪੇਪਰ ਕੱਢ ਦੇਣਾ ਚਾਹੀਦਾ ਹੈ, ਜਿਵੇਂ ਕੋਈ ਵੀ ਪੇਪਰ, ਠੀਕ ਹੈ। ਹਾਂ, ਨੋ ਡਾਊਟ ਜੇ ਪੀਐਸ ਟੈਟ ਦਾ ਪੇਪਰ ਹੈ ਫਿਰ ਤਾਂ ਉਹ ਬਹੁਤ ਹੀ ਨੇੜੇ ਹੈ, ਫਿਰ ਤਾਂ ਮੈਂ ਵੈਸੇ ਹੀ ਕਹਾਂਗਾ ਵੀ ਤੁਸੀਂ ਇਹਦੇ ਤੇ ਆਪਣਾ ਪੂਰਾ ਫੋਕਸ ਕਰ ਲਓ ਵੀ ਇਹ ਤਾਂ ਹੋ ਹੀ ਜਾਵੇ, ਕਿਉਂਕਿ ਇੰਨਾ ਜ਼ਿਆਦਾ ਡਿਫੀਕਲਟ ਵੀ ਨਹੀਂ ਹੁੰਦਾ, ਠੀਕ ਹੈ ਨਾ। ਤਾਂ ਇਹ ਤੁਹਾਨੂੰ ਜਿਹੜਾ ਹੈਗਾ ਜੇ ਤੁਸੀਂ ਇਹ ਪੇਪਰ ਹਲੇ ਕੁਆਲੀਫਾਈ ਨਹੀਂ ਕੀਤਾ ਤਾਂ ਜਿੰਨੇ ਕੁ ਦਿਨ ਬਚੇ ਹੋਏ ਨੇ ਜੇ ਉਹਨਾਂ ਵੀ ਪੜ੍ਹ ਲਓਗੇ, ਇਹ ਪੇਪਰ ਤਾਂ ਵੈਸੇ ਹੀ ਕੁਆਲੀਫਾਈ ਹੋ ਜਾਊਗਾ, ਈਜ਼ੀ ਹੁੰਦਾ। ਓਵਰਆਲ ਜੇ ਕੰਪੀਟੀਸ਼ਨ ਦੀ ਗੱਲ ਕਰੀਏ, ਨੋ ਡਾਊਟ ਅੱਜਕੱਲ੍ਹ ਕੋਈ ਵੀ ਪੇਪਰ ਕੁਆਲੀਫਾਈ ਕਰਨਾ ਈਜ਼ੀ ਨਹੀਂ ਹੈ, ਬਟ ਜੇ ਆਪਾਂ ਇੱਕ ਕੰਪੈਰੀਜ਼ਨ ਕਰੀਏ ਅਦਰ ਜੌਬਸ ਨਾਲ, ਹੁਣ ਮੈਂ ਕਹਾਂ ਵੀ Excise ਇੰਸਪੈਕਟਰ ਦਾ ਪੇਪਰ ਹੈ, ਇੱਕ ਪੀਐਸ ਟੈਟ ਦਾ, ਤਾਂ ਆਬਵੀਅਸਲੀ ਪੀਐਸ ਟੈਟ ਦਾ ਥੋੜ੍ਹਾ ਜਿਹਾ ਈਜ਼ੀ ਹੁੰਦਾ, ਠੀਕ ਹੈ। ਹੁਣ ਗੱਲ ਇਹ ਹੈਗੀ ਹੈ, ਆਪਾਂ ਜੇ ਅੱਗੇ ਸਮਝੀਏ ਕਿ ਟੈਕਨੀਕਲ ਮੰਨ ਲਓ ਹੁਣ ਅੱਗੇ ਜਿਹੜਾ ਹੈਗਾ ਹੋਰ ਪੋਸਟਾਂ ਆ ਰਹੀਆਂ ਨੇ, ਤਾਂ ਤੁਹਾਨੂੰ ਟੈਕਨੀਕਲ ਦੀ ਹੀ ਤਿਆਰੀ ਜ਼ਿਆਦਾ ਕਰਨੀ ਚਾਹੀਦੀ ਹੈ, ਜਿਹੜੀਆਂ ਮੈਂ ਕੰਡੀਸ਼ਨ ਦੱਸੀਆਂ। ਜੇ ਮੰਨ ਲਓ ਤੁਸੀਂ ਅਦਰ ਵੇ 'ਚ ਲਈਏ ਵੀ ਤੁਹਾਡੀ ਗ੍ਰੈਜੂਏਸ਼ਨ 'ਚ ਜਿਹੜਾ ਹੈਗਾ ਵੈਸੇ ਹੀ ਹੋ ਗਈ, ਕੋਈ ਇੰਟਰਸਟ ਨਹੀਂ ਹੈ, ਕੋਈ ਕੁਛ ਨਹੀਂ ਹੈ, ਫਿਰ ਮੈਂ ਤੁਹਾਨੂੰ ਸਿੰਪਲੀ ਸੁਜੈਸਟ ਇਹ ਕਰਾਂਗਾ ਵੀ ਨੋ ਡਾਊਟ ਤੁਸੀਂ ਉਹ ਫਾਰਮ ਫਿਲ ਕਰਦੇ ਹੋ, ਪੇਪਰ ਦੇ ਆਏ ਹੋ, ਪਰ ਉਹਦੀ ਤਿਆਰੀ ਨਾ ਕਰੋ। ਫਿਰ ਤੁਸੀਂ ਆਪਣੇ ਸਾਰੇ ਐਫਰਟਸ ਗਰੁੱਪ ਡੀ ਦਾ ਪੇਪਰ ਜਾਂ ਫਿਰ Excise ਦਾ, patwari ਦਾ, ਜਾਂ ਜਿਹੜੇ ਵੀ ਪੇਪਰ ਆ ਰਹੇ ਨੇ, ਰੇਲਵੇ ਦਾ ਪੇਪਰ ਹੈ, ਚਾਹੇ ਜੋ ਮਰਜ਼ੀ ਪੇਪਰ ਨੇ, ਉਹਨਾਂ ਵੱਲ ਹੀ ਜ਼ਿਆਦਾ ਫੋਕਸ ਕਰੋ। ਹਾਂ, ਨੋ ਡਾਊਟ ਉਹਨਾਂ 'ਚ ਵੀ ਆਪਾਂ ਅੱਗੇ ਬਾਈਫਰਕੇਸ਼ਨ ਕਰਦੇ ਹਾਂ ਵੀ ਸੈਂਟਰ ਤੇ ਸਟੇਟ ਦਾ ਕਿਵੇਂ ਕਰਨਾ ਹੈ, ਬਟ ਸਿੰਪਲੀ ਤੁਹਾਨੂੰ ਮੈਂ ਕਹਾਂਗਾ ਫਿਰ ਟੈਕਨੀਕਲ ਭੁੱਲ ਜਾਓ, ਫਿਰ ਉਸ ਚੀਜ਼ ਦੀ ਪ੍ਰੈਪਰੇਸ਼ਨ ਨਾ ਕਰੋ, ਠੀਕ ਹੈ। ਹੁਣ ਗੱਲ ਹੈਗੀ ਹੈ ਵੀ ਜਿਵੇਂ ਆਪਾਂ ਇੱਧਰ ਦੇਖੀਏ, ਹੁਣ ਇੱਧਰ ਜਿਹੜਾ ਹੈਗਾ ਦੋ ਪਾਰਟਸ 'ਚ ਡਿਵਾਈਡ ਹੁੰਦਾ, ਇੱਕ ਹੈਗਾ ਪੰਜਾਬ ਸਟੇਟ ਦੇ ਐਗਜ਼ਾਮਸ ਜਿਹੜੇ ਕਿ ਆਪਾਂ ਸਾਰੇ ਡਿਸਕਸ ਕੀਤੇ ਨੇ, ਠੀਕ ਹੈ। ਇੱਕ ਹੈਗੀ ਹੈ ਸੈਂਟਰ ਸਟੇਟ ਦੇ ਐਗਜ਼ਾਮ, ਜਿਵੇਂ S S C, bank, railway and all, ਠੀਕ ਹੈ। ਹੁਣ ਮੈਂ ਇੱਥੇ ਸਿੰਪਲੀ ਤੁਹਾਨੂੰ ਜੇ ਆਮ ਸ਼ਬਦਾਂ ਦੇ ਵਿੱਚ ਕਹਾਂ ਤਾਂ ਹਮੇਸ਼ਾ ਯਾਦ ਰੱਖਿਓ, ਨੋ ਡਾਊਟ ਤੁਸੀਂ ਇਹਦੀ ਤਿਆਰੀ ਕਰੋ, ਪਰ ਆਪਣੀ ਡ੍ਰੀਮ ਜੌਬ ਇਹ ਹੈ, ਇਹ ਆਪਣੀ ਡ੍ਰੀਮ ਜੌਬ ਹੈ, ਇਹ ਆਪਣੀ ਰਿਕੁਆਇਰਡ ਜੌਬ ਹੋ ਸਕਦੀ ਹੈ। Sorry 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 other way, sorry sorry wait ਕਰੋ। ਦੇਖੋ ਇੱਥੇ ਆਪਾਂ ਇਹ ਚੀਜ਼ ਨਹੀਂ ਕਹਿ ਸਕਦੇ ਕਿਉਂਕਿ ਇੱਥੇ ਹਲੇ ਹੋਰ ਜੌਬਸ ਨੇ, ਧਿਆਨ ਨਾਲ ਇੱਥੇ ਹੀ ਸਮਝੋ। ਦੇਖੋ ਇੱਥੇ ਇਹੀ ਹੈ ਵੀ ਤੁਸੀਂ ਚਲੋ ਇਹਦਾ ਫਾਰਮ ਫਿਲ ਕਰ ਦਿਓ, ਥੋੜਾ ਬਹੁਤ ਇਹ ਪੜ੍ਹ ਰਹੇ ਹੋ, ਠੀਕ ਹੈ, ਬਟ ਇਸ ਪੜ੍ਹਾਈ ਦੇ ਚੱਕਰ 'ਚ ਤੁਹਾਡੀ ਇਹ ਜੌਬ ਨਹੀਂ ਰਹਿਣੀ ਚਾਹੀਦੀ। ਮਤਲਬ ਜੇ ਦੋਨਾਂ ਤੋਂ ਆਪਾਂ ਨੇ ਪ੍ਰੈਫਰੈਂਸ ਤੇ ਚੱਲਣਾ ਤਾਂ ਆਪਾਂ ਨੇ patwari ਦੀ ਤਿਆਰੀ, Excise ਦੀ ਤਿਆਰੀ, Punjab Police ਦੀ ਤਿਆਰੀ, ਇਹਨਾਂ ਪੇਪਰਾਂ ਤੇ ਹੀ ਫੋਕਸ ਕਰਨਾ ਹੈ। ਇੱਧਰ ਵਾਲੇ ਜਿਹੜੇ ਪੇਪਰ ਨੇ, ਵੈਸੇ ਤਾਂ ਜੇ ਫਾਰਮ ਨਾ ਵੀ ਫਿਲ ਕਰੋ ਤਾਂ ਬੈਟਰ ਹੈ, ਪਰ ਜੇ ਦਿਲ ਨਹੀਂ ਮੰਗਦਾ ਮੰਨਦਾ, ਦਿਮਾਗ ਨਹੀਂ ਸਮਝਦਾ, ਤਾਂ ਫਾਰਮ ਫਿਲ ਕਰ ਦਿਓ। ਲਾਸਟ ਇੱਕ ਅੱਧਾ ਹਫਤਾ ਕੁਛ ਉਹਦੇ ਰਿਲੇਟਡ ਰੈਲੇਵੈਂਟ ਪੜ੍ਹ ਲਓ, ਦੇ ਆਓ, ਹੋਣਾ ਹੋਏਗਾ ਠੀਕ ਹੈ, ਨਹੀਂ ਤਾਂ ਨਾ ਸਹੀ। ਇਹਦੀ ਤਿਆਰੀ ਨਹੀਂ ਪਿੱਛੇ ਰਹਿਣੀ ਚਾਹੀਦੀ, ਇਸ ਚੀਜ਼ ਦੀ ਤਿਆਰੀ ਪਿੱਛੇ ਨਹੀਂ ਰਹਿਣੀ ਚਾਹੀਦੀ। ਮਤਲਬ ਪ੍ਰੈਫਰੈਂਸ ਤੇ ਤੁਹਾਨੂੰ ਆਪਣੀ ਤਿਆਰੀ ਜਿਹੜੀ ਹੈਗੀ ਹੈ ਇਹ ਪੇਪਰਾਂ ਦੀ ਹੀ ਕਰਨੀ ਚਾਹੀਦੀ ਹੈ। ਇਹਦੇ ਬਹੁਤ ਰੀਜ਼ਨਸ ਨੇ, ਨੋ ਡਾਊਟ। ਸਭ ਤੋਂ ਵੱਡਾ ਰੀਜ਼ਨ ਤਾਂ ਇਹੀ ਹੈ ਵੀ ਦੋ ਹਜ਼ਾਰ ਛੱਬੀ 'ਚ ਇਹ ਪੋਸਟਾਂ ਬਹੁਤ ਜ਼ਿਆਦਾ ਨੇ, ਇਹ ਤਾਂ ਹਰ ਸਾਲ ਆਉਣੀਆਂ ਹੀ ਨੇ, ਪਤਾ ਹੀ ਹੈ, ਇਹ ਪੇਪਰ ਤਾਂ ਆਉਂਦੇ ਹੀ ਰਹਿੰਦੇ ਨੇ, ਬਟ ਇਹਦੀ ਉਮੀਦ ਘੱਟ ਹੈ, ਹਨਾ। ਜਿਵੇਂ Excise ਇੰਸਪੈਕਟਰ ਦੀ ਵੀ ਆਪਾਂ ਗੱਲ ਕਰੀਏ ਵੀ ਬਹੁਤ ਵੱਡੀ ਓਪਰਚੁਨਿਟੀ ਹੈ, ਤਾਂ ਆਬਵੀਅਸਲੀ ਆਪਣੀ ਸਾਰੀ ਐਨਰਜੀ, ਸਾਰੇ ਐਫਰਟਸ, ਮੰਨ ਲਓ ਤੁਸੀਂ ਏਐਸਆਈ ਦੀ ਤਿਆਰੀ ਕਰਨੀ ਹੈ ਤਾਂ ਇਸ ਪੋਸਟ ਤੇ ਲਾ ਦਿਓ, Excise ਇੰਸਪੈਕਟਰ ਦੀ ਤਿਆਰੀ ਕਰਨੀ ਹੈ ਤਾਂ ਇਸ ਪੋਸਟ ਤੇ ਲਾ ਦਿਓ। ਹੁਣ ਜੇ ਕਹੋ ਵੀ ਇਕੱਠੀ ਤਿਆਰੀ ਹੋ ਸਕਦੀ ਹੈ ਵੀ ਇਹਦੀ ਵੀ ਤਿਆਰੀ ਕਰ ਲਈਏ, ਇਹਦੀ ਵੀ ਕਰ ਲਈਏ, ਟੈਕਨੀਕਲ ਵੀ ਕਰ ਲਈਏ, ਦੇਖੋ ਹੋ ਤਾਂ ਕੁਝ ਵੀ ਸਕਦਾ, ਪਰ ਆਬਵੀਅਸਲੀ ਜੇ ਸਿਰਫ ਇਹ ਕਰਨਾ ਤਾਂ ਤੁਸੀਂ ਚਾਰ ਘੰਟੇ ਪੜ੍ਹੋਗੇ, ਜੇ ਨਾਲ ਨਾਲ ਇਹ ਕਰਨਾ ਤਾਂ ਛੇ ਘੰਟੇ ਪੜ੍ਹੋਗੇ, ਜੇ ਨਾਲ ਨਾਲ ਉਹ ਵੀ ਕਰਨਾ ਟੈਕਨੀਕਲ ਤਾਂ ਅੱਠ ਘੰਟੇ ਪੜ੍ਹੋਗੇ। ਤੇ ਜੇ ਤੁਸੀਂ ਪੀਸੀਐਸ ਮੇਨਸ ਦੀ ਤਿਆਰੀ ਕਰ ਰਹੇ ਹੋ, ਫਿਰ ਤਾਂ ਤੁਹਾਨੂੰ ਮੈਂ ਆਮ ਸ਼ਬਦਾਂ 'ਚ ਇਹ ਚੀਜ਼ ਕਹਿ ਹੀ ਚੁੱਕਾ ਕਿ ਜਾਂ ਤਾਂ ਸਿਰਫ ਪੀਸੀਐਸ ਮੇਨਸ ਦੀ ਤਿਆਰੀ ਕਰੋ ਜਾਂ ਛੱਡ ਦਿਓ, ਕਿਉਂਕਿ ਉਹਦੀ ਤਿਆਰੀ ਤਾਂ ਤੁਹਾਨੂੰ ਪਤਾ ਹੋਣਾ ਚਾਹੀਦਾ ਵੀ ਆਬਵੀਅਸਲੀ ਵੀ ਉਹ ਪੇਪਰ ਜਿਹੜਾ ਹੈਗਾ ਬਹੁਤ ਕੁਝ ਡਿਮਾਂਡ ਕਰਦਾ। ਉਹ ਪੇਪਰ ਪਹਿਲੀ ਗੱਲ ਤਾਂ ਜੇ ਤੁਹਾਡਾ ਥੋੜ੍ਹਾ ਜਿਹਾ ਵੀ ਫੋਕਸ ਕਿਸੇ ਹੋਰ ਚੀਜ਼ ਤੇ ਹੈ, ਫਿਰ ਉਹ ਨਹੀਂ ਨਿਕਲਦਾ। ਫਿਰ ਚਾਹੇ ਤੁਹਾਡੀ ਜਿੰਨੀ ਮਰਜ਼ੀ ਵਧੀਆ ਕਿਸਮਤ ਹੋਵੇ, ਫਿਰ ਵੀ ਨਹੀਂ ਨਿਕਲਦਾ। ਪੀਸੀਐਸ ਮੇਨਸ, ਪ੍ਰੀਲਿਮਸ ਨਿਕਲ ਜਾਂਦਾ, ਬਹੁਤ ਬੱਚਿਆਂ ਦਾ ਨਿਕਲਿਆ, ਪਰ ਮੇਨਸ ਨਹੀਂ। ਮੇਨਸ ਜਿਹੜਾ ਹੈਗਾ ਉਹ ਆਬਵੀਅਸਲੀ ਸਹੀ ਐਫਰਟਸ ਕੰਟੀਨਿਊਸਲੀ ਡਿਮਾਂਡ ਕਰਦਾ ਹੀ ਕਰਦਾ। ਥੋੜ੍ਹਾ ਜਿਹਾ ਵੀ ਜੇ ਤੁਸੀਂ ਕਿਹਾ ਵੀ ਨਾਲ ਨਾਲ Excise ਦੀ ਵੀ ਮੈਂ ਤਿਆਰੀ ਕਰ ਲੈਂਦਾ, ਨਾਲ ਨਾਲ ਕੰਪਿਊਟਰ ਵੀ ਪੜ੍ਹ ਲੈਂਦਾ, ਪੰਜਾਬੀ ਜਿਹੜੀ ਹੈਗੀ ਇਸ ਪੁਆਇੰਟ ਆਫ View ਤੋਂ ਪੜ੍ਹ ਲੈਂਦਾ ਜਾਂ ਹੋਰ ਸਬਜੈਕਟਸ 'ਤੇ ਫੋਕਸ ਕਰ ਲੈਂਦਾ, ਨਹੀਂ। ਕੀ ਪੀਸੀਐਸ ਮੇਨਸ ਦੀ ਜੇ ਆਪਾਂ ਤਿਆਰੀ ਚੰਗੀ ਤਰ੍ਹਾਂ ਕਰ ਰਹੇ ਹਾਂ ਤਾਂ ਆਪਣਾ Excise ਇੰਸਪੈਕਟਰ ਵੈਸੇ ਹੀ ਹੋ ਜਾਊਗਾ? ਨਹੀਂ, ਨਹੀਂ ਹੋਏਗਾ। ਹਾਂ, ਪਹਿਲਾਂ Excise ਦੀ ਤਿਆਰੀ ਕੀਤੀ ਹੋਈ ਹੈ ਉਹ ਸਟੂਡੈਂਟ ਦਾ ਚਲੋ ਹੋ ਹੀ ਜਾਏਗਾ, ਬਟ ਉਹਦਾ ਹੋਣ ਦੀ ਪੋਸੀਬਿਲਿਟੀ ਆ ਉਹ ਵੀ। ਬਟ ਜੇ ਤੁਸੀਂ ਕਹੋ ਵੀ ਮੈਂ ਇੱਧਰ ਤਿਆਰੀ ਕਰ ਰਿਹਾ, ਨਹੀਂ, ਸਾਰਿਆਂ ਦੀ ਅਲੱਗ-ਅਲੱਗ ਡਿਮਾਂਡ ਹੈ ਜੀ। ਬੈਂਕ ਵਾਲੇ ਪੇਪਰਾਂ ਦੀ ਅਲੱਗ ਡਿਮਾਂਡ ਹੈ, ਰੇਲਵੇ ਵਾਲੇ ਪੇਪਰਾਂ ਦੀ ਅਲੱਗ ਡਿਮਾਂਡ ਹੈ, ਐਸਐਸਸੀ ਦੀ ਅਲੱਗ ਹੈ। No doubt English, maths, reasoning ਜਾਂ ਆਪਾਂ ਜੀ I R ਕਹਿ ਦਿੰਦੇ ਹਾਂ ਉੱਥੇ, ਜਨਰਲ ਅਵੇਅਰਨੈਸ, ਸਬਜੈਕਟਸ ਉਹੀ ਨੇ, ਬਟ ਟਾਈਪ ਆਫ ਕੁਐਸਚਨਸ, ਉਹਨਾਂ ਦੀ ਜਿਹੜੀ ਲਿਮਿਟ ਹੈ, ਰੇਂਜ ਹੈ, ਉਹ ਅਲੱਗ ਹੈ। ਹੁਣ ਜੇ ਸੈਂਟਰ ਦੇ ਪੇਪਰ ਦੇਣੇ ਤਾਂ ਸਿਰਫ ਪੰਜਾਬ ਦਾ ਡਾਟਾ ਥੋੜ੍ਹਾ ਨਾ ਆਏਗਾ, ਉੱਥੇ ਤਾਂ ਅਸਾਮ, ਉੜੀਸਾ, ਅਰੁਣਾਚਲ ਪ੍ਰਦੇਸ਼, ਆਂਧਰਾ ਪ੍ਰਦੇਸ਼, ਉਹਨਾਂ ਦਾ ਵੀ ਡਾਟਾ ਆਏਗਾ।
ਤਾਂ ਡਿਫਰੈਂਸ ਤਾਂ ਹੈ। ਤਾਂ ਹੁਣ ਜੇ ਮੈਨੂੰ ਤੁਸੀਂ ਲਾਸਟ ਦੇ ਵਿੱਚ ਪੁੱਛੋ ਵੀ ਸਰ ਆਪਾਂ ਨੂੰ ਕਰਨਾ ਕੀ ਚਾਹੀਦਾ, ਵੀ ਹਲੇ ਵੀ ਮੈਨੂੰ ਕਨਫਿਊਜ਼ਨ ਹੈ, ਦੇਖੋ ਮੈਂ ਤਾਂ ਤੁਹਾਨੂੰ ਸਿੰਪਲੀ ਇਹੀ ਸੁਜੈਸਟ ਕਰਾਂਗਾ ਕਿ ਕੌਨਫੀਡੈਂਸ ਰੱਖੋ, ਆਪਣੇ ਆਪ ਤੇ ਟਰਸਟ ਰੱਖੋ, ਸਿਰਫ ਤੇ ਸਿਰਫ patwari, Excise ਵਰਗੇ ਪੇਪਰਾਂ ਦੀ ਤਿਆਰੀ ਕਰੋ, ਇਹਨਾਂ ਚੋਂ ਕੋਈ ਨਾ ਕੋਈ ਪੋਸਟ ਲੈ ਲਓ। ਸੈਂਟਰ ਵਾਲੇ ਪੇਪਰਾਂ ਵੱਲ ਜਾਣ ਦੀ ਮੈਨੂੰ ਨਹੀਂ ਲੱਗਦਾ ਕੋਈ ਰਿਕੁਆਇਰਮੈਂਟ ਹੈ। ਚਾਹੇ ਤੁਸੀਂ ਪਹਿਲਾਂ S S C C G L ਦੋ ਤਿੰਨ ਵਾਰ ਦੇ ਚੁੱਕੇ ਹੋ, ਚਾਹੇ ਤੁਸੀਂ ਬੈਂਕ ਦੀ ਤਿਆਰੀ ਕਰ ਚੁੱਕੇ ਹੋ, ਚਾਹੇ ਰੇਲਵੇ 'ਚ ਤੁਹਾਡਾ ਬਹੁਤ ਇੰਟਰਸਟ ਹੈ ਜਾਣ ਨੂੰ, ਚਾਹੇ ਜੋ ਮਰਜ਼ੀ ਕੰਡੀਸ਼ਨਸ ਨੇ, ਮੈਂ ਤਾਂ ਸਿੰਪਲੀ ਇਹੀ ਕਹਾਂਗਾ ਕਿ ਤੁਹਾਨੂੰ ਪ੍ਰੋਪਰਲੀ ਚੰਗੀ ਤਰ੍ਹਾਂ ਜਿਹੜਾ ਹੈਗਾ ਆਪਣੀ ਇਹਨਾਂ ਪੇਪਰਾਂ ਦੀ ਤਿਆਰੀ ਕਰਨੀ ਚਾਹੀਦੀ ਹੈ। ਆਉਣ ਵਾਲੇ ਤਿੰਨ ਚਾਰ ਮਹੀਨਿਆਂ ਦੇ ਵਿੱਚ ਇਹਨਾਂ 'ਚੋਂ ਕੋਈ ਨਾ ਕੋਈ ਜੌਬ ਲੈ ਲਓ, ਮਿਲ ਵੀ ਜਾਏਗੀ, ਪੋਸੀਬਲ ਵੀ ਹੈ। ਇਹਦੇ ਵਿੱਚ ਜਿਹੜਾ ਹੈਗਾ ਤੁਹਾਡਾ ਕੌਨਫੀਡੈਂਸ ਹੋਣਾ ਚਾਹੀਦਾ, ਗੱਲ ਬਣ ਜਾਏਗੀ। ਜੇ ਇੱਕੋ ਪਾਸੇ ਇੱਥੇ ਲੱਗ ਕੇ ਤਿਆਰੀ ਕਰੋਗੇ ਤਾਂ ਜਲਦੀ ਬਣੇਗੀ, ਪੋਸੀਬਿਲਿਟੀ ਇਨਕਰੀਜ਼ ਹੋਏਗੀ। ਇਹ ਚੀਜ਼ ਜਲਦੀ ਤੋਂ ਜਲਦੀ ਸਮਝ ਲਓ, ਠੀਕ ਹੈ ਜੀ। ਤਾਂ ਹੁਣ ਜਿਨ੍ਹਾਂ ਨੇ ਪੀ ਐਸ ਟੈਟ ਦਾ ਪੇਪਰ ਦੇਣਾ, ਉਹਨਾਂ ਨੂੰ ਮੈਂ ਸਿੰਪਲੀ ਕਿਹਾ ਵੀ ਉਹ ਪੇਪਰ ਤੱਕ ਆਪਣੀ ਉਹਦੀ ਤਿਆਰੀ ਖਿੱਚੋ, ਉਹਨੂੰ ਕਰ ਦਿਓ। ਜਿਨ੍ਹਾਂ ਨੇ ਰੇਲਵੇ ਵਗੈਰਾ ਦੇ ਪੇਪਰ ਦੇਣੇ ਆ, ਠੀਕ ਹੈ, ਜਿੰਨਾ ਕੁ ਪੜ੍ਹਿਆ ਜਾ ਰਿਹਾ, ਜੋ ਸਮਝ ਆ ਰਿਹਾ, ਜੋ ਰੈਲੇਵੈਂਟ ਲੱਗ ਰਿਹਾ, obviously latest pattern P Y Q ਦੇਖ ਕੇ ਉਹਨੂੰ ਕਰ ਲਓ, ਕਰੰਟ ਅਫੇਅਰਸ ਕੰਪਲੀਟ ਕਰ ਲਓ, ਸਾਇੰਸ ਬੇਸਿਕ ਪੜ੍ਹ ਲਓ, ਤਾਂ ਦੇ ਆਓ। ਮਤਲਬ ਉਹ ਵਾਲੀਆਂ ਚੀਜ਼ਾਂ ਕਰ ਲਓ ਜੋ ਇੱਧਰ ਵੀ ਆਉਣੀਆਂ ਨੇ। ਉਹ ਵਾਲੀਆਂ ਚੀਜ਼ਾਂ ਜ਼ਿਆਦਾ ਕਰਨ ਦੀ ਕੋਸ਼ਿਸ਼ ਨਾ ਕਰੋ। ਮੰਨ ਲਓ ਹੁਣ ਸੀ ਜੀ ਐਲ ਦਾ ਪੇਪਰ ਹੈ ਵੀ ਤੁਸੀਂ ਐਡਵਾਂਸ ਮੈਥ ਦੇ ਪਿੱਛੇ ਲੱਗੇ ਹੋਏ ਹੋ, ਤਾਂ ਇੱਥੇ ਤਾਂ ਸਿਰਫ ਡੀ ਆਈ ਆਉਂਦੀ ਹੈ, ਤਾਂ ਓਬਵੀਅਸਲੀ ਪ੍ਰੋਬਲਮ ਆਏਗੀ। ਬਾਅਦ ਦੇ ਵਿੱਚ ਫਿਰ ਇਹੀ ਹੁੰਦਾ ਜੀ ਮੈਂ ਇੱਕੋ ਪੇਪਰ ਦੇਣ ਦੇ ਪਿੱਛੇ ਆਪਣੇ ਵੀਹ ਪੱਚੀ ਦਿਨ ਵੀ ਵੇਸਟ ਕਰਤੇ, ਉਹ ਪੇਪਰ 'ਚ ਵੀ ਕੁਛ ਨਹੀਂ ਬਣਿਆ ਤੇ ਇੱਧਰੋਂ ਇਹ ਪੇਪਰ ਦੀ ਵੀ ਡੇਟ ਆ ਗਈ। ਪ੍ਰੋਬਲਮ ਹੀ ਇਹੀ ਹੋ ਰਹੀ ਹੈ ਕਿ ਅੱਜ ਦਾ ਐਸਪੀਰੈਂਟ ਜਿਹੜਾ ਹੈਗਾ ਕਾਫੀ ਕੁਛ ਕਰਨ ਦੇ ਚੱਕਰ 'ਚ ਵਿਚਾਰਾ ਕੁਛ ਵੀ ਨਹੀਂ ਕਰ ਪਾ ਰਿਹਾ। ਕਾਫੀ ਸਾਰੇ ਸੋਰਸਿਸ ਤੋਂ ਪੜ੍ਹਨ ਦੇ ਚੱਕਰ 'ਚ ਇੱਥੇ ਵੀ ਪ੍ਰੋਬਲਮ ਹੈ। ਦੇਖੋ ਮੈਂ ਹਮੇਸ਼ਾ ਕਹਿੰਦਾ ਵੀ ਸੋਰਸਿਸ ਸਾਰੇ ਵਧੀਆ ਨੇ, ਬਟ ਜਦੋਂ ਤੱਕ ਤੁਸੀਂ ਆਪਣੇ ਸੋਰਸਿਸ ਨੂੰ ਲਿਮਿਟਿਡ ਨਹੀਂ ਕਰੋਗੇ, ਕਨਫਾਈਨਡ ਨਹੀਂ ਕਰੋਗੇ, ਉਦੋਂ ਤੱਕ ਗੱਲ ਬਣਨੀ ਬਹੁਤ ਔਖੀ ਹੈ। ਸੋਰਸਿਸ ਸਾਰੇ ਹੀ ਵਧੀਆ ਪੜ੍ਹਾ ਰਹੇ ਨੇ, ਸਾਰੇ ਹੀ ਸਹੀ ਵੀ ਕਾਫੀ ਪੜ੍ਹਾ ਰਹੇ ਨੇ, ਚਲੋ ਕਹਿ ਸਕਦੇ ਹਾਂ ਵਧੀਆ ਤਾਂ ਚਲੋ ਅੱਜਕੱਲ੍ਹ ਪੜ੍ਹਾਈ ਰਹੇ ਨੇ, ਵਧੀਆ ਵਧੀਆ ਪੀਪੀਟੀਜ਼ ਚੱਲ ਰਹੀਆਂ and all and all, but ਤੁਸੀਂ ਤਾਂ ਇਹ ਦੇਖਣਾ ਵੀ ਤੁਹਾਨੂੰ ਕੀ ਰਿਕੁਆਇਰਮੈਂਟ ਹੈ, ਤੁਹਾਡੇ ਲਈ ਕੀ ਸਹੀ ਹੈ, ਤਾਂ ਉਹ ਚੀਜ਼ ਹੁਣ ਤੁਹਾਡੇ ਤੇ ਹੈ। ਹੁਣ ਪ੍ਰੋਬਲਮ ਇਹ ਵੀ ਹੈਗੀ ਆ ਵੀ ਬੱਚਾ ਹੈਬਚੁਅਲ ਬਣ ਜਾਂਦਾ ਵੀ ਦੋ ਤਿੰਨ ਸਾਲਾਂ ਤੋਂ ਉਹੀ ਟੀਚਰ ਦੀਆਂ ਵੀਡੀਓ ਸੁਣਦਾ ਆ ਰਿਹਾ, ਉਹਨਾਂ ਦੀ ਐਮ ਸੀ ਕਿਊ ਕਰਦਾ ਆ ਰਿਹਾ, ਉਹਨਾਂ ਦੀ ਕੁਐਸਚਨਸ ਕਰਦਾ ਆ ਰਿਹਾ। ਤੁਸੀਂ ਇਹਨੂੰ ਅਦਰ ਵੇ 'ਚ ਲਓ। ਦੇਖੋ ਹੁਣ ਤੁਸੀਂ ਮੰਨ ਲਓ ਕਿਸੇ ਇੱਕ ਸੋਰਸ ਤੋਂ ਕਰੰਟ ਅਫੇਅਰਸ ਪੜ੍ਹਦੇ ਆ ਰਹੇ ਹੋ, ਠੀਕ ਹੈ, ਤੁਸੀਂ ਆਪਣਾ ਟਾਈਮ ਜ਼ਰੂਰ ਦੇਖੋ ਵੀ ਤੁਸੀਂ ਉਸ ਨੂੰ ਕਿੰਨਾ ਟਾਈਮ ਦੇ ਰਹੇ ਹੋ, ਪਹਿਲਾਂ ਕਿੰਨਾ ਦਿੰਦੇ ਹੁੰਦੇ ਸੀ, ਕਿ ਹੁਣ ਵੀ ਸੇਮ ਹੀ ਦੇ ਰਹੇ ਹੋ। ਪਹਿਲਾਂ ਜਦੋਂ ਉਹਨੂੰ ਕਰੰਟ ਅਫੇਅਰਸ ਪੜ੍ਹਦੇ ਸੀਗੇ ਤਾਂ ਉਹ ਜਦੋਂ ਟਾਈਮ ਦਿੰਦੇ ਸੀ ਤਾਂ ਨਾਲ ਵਾਲੇ ਸਬਜੈਕਟਸ ਨੂੰ ਕਿੰਨਾ ਟਾਈਮ ਦੇ ਲੈਂਦੇ ਸੀ, ਤੇ ਹੁਣ ਵੀ ਓਨਾ ਹੀ ਦੇ ਪਾ ਰਹੇ ਹੋ। ਜੇ ਤਾਂ ਇਹ ਸਭ ਕੁਝ ਸੇਮ ਚੱਲ ਰਿਹਾ, ਫਿਰ ਤਾਂ ਤੁਹਾਡੀ ਜਿਹੜੀ ਪ੍ਰੋਸੀਜਰ ਹੈ ਜਾਂ ਸਟ੍ਰੈਟਜੀ ਉਹ ਸੇਮ ਚੱਲ ਰਹੀ ਹੈ, ਫਿਰ ਤਾਂ ਰਿਜ਼ਲਟ ਵੀ ਸੇਮ ਆਏਗਾ, ਮਤਲਬ ਅਨਫੋਰਚੂਨੇਟਲੀ ਨਹੀਂ ਹੋ ਪਾਏਗਾ।
ਤਾਂ ਇਹ ਚੀਜ਼ ਨੂੰ ਧਿਆਨ ਨਾਲ ਸਮਝੋ। ਮੈਂ ਫਿਰ ਉਹੀ ਗੱਲ ਕਹਿ ਰਿਹਾ ਕਿ ਮੈਟਰ ਸਿਰਫ ਇਹੀ ਕਰੇਗਾ ਵੀ ਤੁਹਾਡੇ ਲਈ ਓਵਰਆਲ ਸਾਰੇ ਸਬਜੈਕਟਸ ਦੀ ਤਿਆਰੀ ਹੋ ਪਾ ਰਹੀ ਹੈ ਕਿ ਨਹੀਂ। ਉਸ ਤੋਂ ਬਾਅਦ ਡਿਸਾਈਡ ਕਰੋ ਵੀ ਕਿੱਥੋਂ ਪੜ੍ਹਨਾ, ਕੀ ਪੜ੍ਹਨਾ, ਕਿੰਨਾ ਪੜ੍ਹਨਾ। ਠੀਕ ਹੈ ਜੀ, ਤਾਂ ਅੱਜ ਲਈ ਆਪਣੀ ਇੰਨੀ ਡਿਸਕਸ਼ਨ ਬਹੁਤ ਹੈ ਤੇ ਮੈਂ ਉਮੀਦ ਕਰਦਾ ਕਿ ਦੋ ਹਜ਼ਾਰ ਛੱਬੀ ਦੇ ਵਿੱਚ ਕਿਸੇ ਇੱਕ ਪਾਸੇ ਲੱਗ ਕੇ ਉਹਦੇ ਸਿਖਰ ਤੇ ਤੁਸੀਂ ਪਹੁੰਚ ਜਾਓਗੇ ਤੇ ਗੱਲ ਬਣ ਜਾਏਗੀ। ਓਕੇ, ਫਿਰ wish you all the best. ਤਾਂ ਵੀਡੀਓ ਨੂੰ ਥੋੜ੍ਹਾ ਬਹੁਤ ਸ਼ੇਅਰ ਤੇ ਲਾਈਕ ਕਰ ਦਿਓ ਜੇ ਕੁਝ ਵਧੀਆ ਲੱਗਿਆ ਹੋਇਆ। ਬਾਕੀ ਤੁਸੀਂ ਆਪਣੀਆਂ ਸੁਜੈਸ਼ਨਸ ਦੇ ਸਕਦੇ ਹੋ ਜੀ, ਐਡਵਾਈਸ ਦੇ ਸਕਦੇ ਹੋ ਕਮੈਂਟਸ ਦੇ ਵਿੱਚ, ਡਾਇਰੈਕਟ ਕੰਟੈਕਟ ਨੰਬਰ ਤੇ ਕੰਟੈਕਟ ਕਰ ਸਕਦੇ ਹੋ। ਜੇ ਮੰਨ ਲਓ ਤੁਹਾਨੂੰ ਇਹ ਲੱਗ ਰਿਹਾ ਹੈ ਵੀ ਦੇਖੋ ਸਰ, ਅਸੀਂ ਤਾਂ ਸਭ ਕੁਝ ਕਰ ਚੁੱਕੇ ਹਾਂ, ਕਦੇ ਕਿਤੋਂ ਕੋਰਸ ਲੈ ਚੁੱਕੇ ਹਾਂ, ਕਦੇ ਕਿਤੇ ਬੈਚ ਲਾ ਚੁੱਕੇ ਹਾਂ, ਕਦੇ ਕਿਹੜੀ ਟੈਸਟ ਸੀਰੀਜ਼ ਲਗਾ ਚੁੱਕੇ ਹਾਂ, ਫਿਰ ਵੀ ਗੱਲ ਨਹੀਂ ਬਣ ਪਾ ਰਹੀ, ਸਾਨੂੰ ਤਾਂ ਸਮਝ ਹੀ ਨਹੀਂ ਆ ਰਿਹਾ, ਅਸੀਂ ਤਾਂ ਪੜ੍ਹ ਵੀ ਦਿਨ ਰਾਤ ਰਹੇ ਹਾਂ, ਬਾਰਾਂ ਬਾਰਾਂ ਤੇਰਾਂ ਤੇਰਾਂ ਘੰਟੇ ਪੜ੍ਹ ਰਹੇ ਹਾਂ, ਇੰਨੇ ਸਾਲ ਹੋ ਗਏ, ਇਹ ਹੋ ਗਿਆ, ਉਹ ਹੋ ਗਿਆ। ਜੇ ਇਹੋ ਜਿਹੀਆਂ ਹਲੇ ਵੀ ਕੋਈ ਕੁਐਰੀਜ਼ ਨੇ ਤਾਂ ਮੋਸਟ welcome. ਠੀਕ ਹੈ ਜੀ, ਓਕੇ, ਫਿਰ wish you all the best, thank you.